ਇਹ ਬਈ ਮੇਰਾ ਵੀਰ ਹੈ ਰੂਪੇ ਫ਼ਿਲਮਾਂ ਆਲੇ ਦੇ ਪਿੰਡੋਂ, ਜ਼ਿਲ੍ਹਾ ਲੁਧਿਆਣਾ ਤੇ ਪਿੰਡ ਖਾਨਪੁਰ। ਇਹ ਬਾਈ ਦੀ ਵਧੀਆ ਵੀਡੀਓ ਬਣਾਉਣੇ ਆਪਾਂ। ਬੱਕਰੀਆਂ ਦੀ ਹਾਜ਼ਰੀ ਭਰਾਉਣ ਆਇਆ ਬਾਬੇ ਦੇ ਮੇਲੇ 'ਚ ਤੇ ਚੰਗੀਆਂ ਬੱਕਰੀਆਂ। ਬਾਕੀ ਉਹ ਬਾਈ ਵਪਾਰੀ ਵੀ ਹੈ, ਵਪਾਰ ਲਾਈਨ ਤੇ ਵੀ ਤੁਲਿਆ ਹੈ, ਬੱਕਰੀਆਂ ਵੇਚਦਾ ਲੈਂਦਾ ਵੀ ਹੈ। ਤੇ ਬਾਈ ਦਾ ਮਾਲ ਦਿਖਾਉਣੇ ਆ ਤੁਹਾਨੂੰ ਵੀਡੀਓ ਰਾਹੀਂ। ਤੇ ਚੰਗੀ ਕੁਆਲਿਟੀ ਲੈ ਕੇ ਆਇਆ ਬਾਈ ਮੇਲੇ ਦੇ ਵਿੱਚ ਹਾਜ਼ਰੀਆਂ ਲਵਾਉਣ। ਤੇ ਜਿੰਨੀ ਵੀ ਬੱਕਰੀ ਆ ਗਈ ਮੇਲੇ ਦੇ ਵਿੱਚ, ਸਭ ਦੀ ਉਹ ਚੰਗੀ ਹੈ, ਜਿਹੜਾ ਕਿ ਹਾਜ਼ਰੀ ਲਵਾ ਕੇ ਟਾਈਮ ਦੀ ਸਾਰੇ ਕਾਇਮ ਨੇ।
ਬਹੁਤ ਵਧੀਆ ਜੀ।
ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਇਹ ਨਾ ਸੋਚੇ ਵੀ ਫਲਾਣੇ ਦੀ ਚੰਗੀ, ਫਲਾਣੇ ਦੀ ਮਾੜੀ। ਆਪੋ ਆਪਦੀ ਸ਼ੇਰ ਘੁਰੀ ਚ ਸਦਾ ਮਸਤ। ਹਰੇਕ ਬੰਦਾ ਮਸਤ ਹੈ, ਹਰੇਕ ਬੰਦਾ ਅਸਲੀ ਹੈ, ਨਕਲੀ ਕੋਈ ਵੀ ਨਹੀਂ ਹੈ। ਧੰਨਵਾਦ ਬਾਈ ਦਾ। ਤੇ ਕੁਆਲਟੀਆਂ ਦੀਆਂ ਬੱਕਰੀਆਂ ਦਿਖਾਵਾਂਗੇ ਤੇ ਪੀਂਘ ਝੂਟ ਕੇ ਦਿਖਾਵਾਂਗੇ। ਭੰਗੜੇ ਅੱਜ ਮੇਲੇ ਹੇਡੋਂ ਦੇ ਵਿੱਚ ਪਾਵਾਂਗੇ। ਧੰਨਵਾਦ ਬਾਈ ਦੀ, ਬੱਲੇ ਬੱਲੇ ਕਰਾਵਾਂਗੇ। ਤੇ ਆ ਨੇ ਮਾਵਾਂ ਧੀਆਂ, ਇੱਕੋ ਹੀ ਨੈਣ ਨਕਸ਼ੇ ਤੇ ਇੱਕੋ ਹੀ ਰੰਗ ਦੀਆਂ, ਕਾਲੀਆਂ ਡੱਬੀਆਂ ਤੇ ਲਾਲਾਂ ਵੀ ਅੱਖਾਂ, ਜਮਾ ਅੱਖ ਲਾਲ ਦੀਆਂ। ਤੇ ਬੱਕਰੀਆਂ ਸੂਈਆਂ ਹੋਈਆਂ ਨੇ, ਦੁੱਧ ਦਿੰਦੀਆਂ ਨੇ, ਚੰਗੀ ਕੁਆਲਿਟੀ ਦੀਆਂ ਨੇ। ਇੱਕੋ ਹੀ ਜੋੜ, ਇੱਕੋ ਹੀ ਅੰਗ, ਇੱਕੋ ਹੀ ਵੰਗ, ਇੱਕੋ ਹੀ ਨੈਣ, ਇੱਕੋ ਹੀ ਨਕਸ਼ੇ ਤੇ ਮਾਵਾਂ ਧੀਆਂ। ਧੰਨਵਾਦ ਬਾਈ ਜੀ ਦਾ।
ਆ ਵੀ ਮਾਮਾ।
ਤੇ ਇਹ ਹੈ ਕਰੀਮ ਕਲਰ, ਜਿਹਨੂੰ ਕਿ ਕਰੀਮ ਕਲਰ ਕਹਿੰਦੇ ਨੇ। ਇੱਕੋ ਹੀ ਡਿਜ਼ਾਈਨ ਦੀਆਂ ਬੱਕਰੀਆਂ ਨੇ ਬਾਈਆਂ ਦੀਆਂ। ਤੇ ਮੇਲੇ ਦੇ ਵਿੱਚ ਦੇਖੋ, ਕੋਈ ਕਹੀ ਜੀ ਦਾ ਸ਼ੌਕੀਨ ਹੈ, ਕੋਈ ਕਹੀ ਜੀ ਦਾ ਸ਼ੌਕੀਨ ਹੈ, ਕੋਈ ਫੀਮ ਦਾ ਸ਼ੌਕੀਨ ਹੈ, ਕਾਲੀ ਦਾ।
ਘਰ ਦੀਆਂ ਨੇ ਆਪਣੀਆਂ। ਆ ਛੇਲਾ ਕਰਕੇ ਲਗਾ ਦਿਆ ਕਾਲੀ ਦੇ ਵੀ
ਤੇ ਰੰਗ ਨੂੰ ਰੰਗ, ਭੰਗ ਨੂੰ ਭੰਗ, ਸੰਗ ਨੂੰ ਸੰਗ।
ਆ ਵੀ ਛੇਲਾ ਇਹਨਾਂ ਦੀ।
ਕੋਈ ਮੇਰਾ ਵੀਰ ਇਹ ਨਹੀਂ ਪਤਾ ਆਈਆਂ ਜਾਂ ਦਾ ਵੀ ਸ਼ੌਕੀਨ ਹੋਵੇ।
ਹਾਂ ਜੀ ਹਾਂ।
ਇਹ ਮਨ ਚੰਚਲ ਮਨ ਚੋਰ, ਮਨ ਕੇ ਬਤੇ ਨਾ ਚੱਲੀਏ, ਮਨ ਬਣ ਜੇ ਕੁਛ ਹੋਰ। ਉਹੀ ਅਰਜਨ ਕੀਆਂ ਗੋਪੀਆਂ, ਉਹੀ ਵਰਜਨ ਕੀ ਡੋਰ।
ਆ ਛੇਲਾ ਵੀ ਇਹਨਾਂ ਚ ਹੀ।
ਤੇ ਤੁਰ ਕੇ ਬਣ ਜਾਂਦੇ ਹੱਥ ਨੂੰ ਮੋਰ।
ਇਹਦਾ ਪਹਿਲਾਂ ਦਾ ਹੀ ਮੁੱਢੀ
ਕੁਛ ਬੰਦੇ ਵੀ ਹੈਗੇ ਚੋਰ। ਹਾਂਜੀ ਹਾਂਜੀ। ਤੇ ਬਾਈ ਦੇ ਧੰਨਵਾਦ। ਇਹ ਛੇਲਾ ਬਾਈ ਦਾ ਇਹਨਾਂ ਚੋਂ ਹੀ ਹੈ। ਤੇ ਜਿਹਾ ਜਿਹਾ ਬਾਈ ਹੈ, ਉਹੋ ਜਿਹੀਆਂ ਬੱਕਰੀਆਂ ਨੇ। ਬਾਈ ਚੰਗਾ ਬਹੁਤ ਹੈ। ਕਦੇ ਮਨ ਤੇ ਮੈਲ ਨਾ ਲਿਆਓ ਵੀ ਬਾਈ ਦੀਆਂ ਬੱਕਰੀਆਂ ਲਿੱਸੀਆਂ ਨੇ। ਲਿੱਸੀਆਂ ਨਹੀਂ ਹੈਗੀਆਂ, ਜੋ ਕਿ ਦੁੱਧ ਦੇਣ ਵਾਲੀਆਂ ਬਰੀਡਾਂ ਨੇ।
ਬੱਕਰੀਆਂ ਭੇਡਾਂ 'ਚ ਵੀ ਰਹਿੰਦੀਆਂ ਨੇ, ਇਹ ਨਹੀਂ ਗੱਲ ਰਾਜੂ।
ਇਹ ਭੇਡਾਂ 'ਚ ਵੀ ਰਹਿੰਦੀਆਂ ਨੇ।
ਜੇ ਕੋਈ ਬੰਦਾ ਬਿਮਾਰ ਆ, ਛੱਲੇ ਘਟੇ ਹੁਣ ਦੁੱਧ ਅਸੀਂ ਫ੍ਰੀ ਦਿੰਦੇ ਆ
ਨਾਲੇ 100 ਵਜੂ 150 ਇਕੱਠਾ ਕਦੇ ਪਿੰਡ ਆ ਜੀ।
2 ਮਿੰਟ, 2 ਮਿੰਟ।
ਸਰਵਾ ਬੱਕਰੀਆਂ ਵਾਲਾ।
ਤੇ ਬਾਈ ਦੀਆਂ ਬੱਕਰੀਆਂ ਦਿੰਦੀਆਂ ਨੇ ਦੁੱਧ, ਇਹਨਾਂ ਦਾ ਹੱਡ ਝਰਦਾ ਹੈ, ਦੁੱਧ ਵੇਚਦਾ ਇਹ ਬੰਦਾ, ਮੈਨੂੰ ਪਤਾ ਇਹਦੇ ਬਾਰੇ।
ਬਸ ਬਸ ਬਸ। ਹਾਂ ਬਾਈ ਹਾਂ।
ਜਿਹੜੀ ਗੱਭਣ ਬੱਕਰੀ ਹੁੰਦੀ ਹੈ ਤੇ ਰੂਪ ਚੜਿਆ ਹੋਇਆ ਹੁੰਦਾ ਹੈ, ਸੂਈ ਹੋਈ ਦਾ ਹੱਡ ਝਰੂਗਾ, ਦੁੱਧ ਦੇਊ, ਕੁੱਲ ਦੇ ਝੋਲੇ ਲੱਗੇ ਹੋਏ ਨੇ।
ਬਸ ਬਸ ਬਸ। ਹਾਂ।
ਤੇ ਬਾਕੀ ਰਹੀ ਗੱਲ ਹੋਰ, ਇਹ ਬਾਈ ਸੱਲਾਂ ਵਾਸਤੇ ਦੁੱਧ ਵੀ ਫ੍ਰੀ ਦਿੰਦਾ ਹੈ। ਵੀ ਕਹਿੰਦਾ ਜੇ ਕਿਸੇ ਬੰਦੇ ਦੀ ਜਾਨ ਬਚਦੀ ਹੋਵੇ ਤਾਂ ਮੇਰੇ ਦੁੱਧ ਨਾਲ ਦੁੱਧ ਲੈ ਕੇ ਜਾਓ, ਦੁੱਧ ਪੀਓ, ਤੇ ਕਿਸੇ ਨੂੰ 1 ਰੁਪਈਏ ਦਾ ਪੈਸਾ ਨਹੀਂ, ਫ੍ਰੀ ਲੈ ਕੇ ਜਾਓ।
ਬਿਲਕੁਲ।
ਬਸ ਜੀ ਬਸ।
ਹਾਂਜੀ ਬਸ।
ਇਹ ਉਹ ਗੱਲ ਬਾਈ ਦੀ ਹੈ ਵੀ ਮੇਰੇ ਯਾਰ ਨੂੰ ਕੁਝ ਹੋ ਨਾ ਜਾਵੇ, ਮੇਰੀ ਚਾਹੇ ਜਿੰਦ ਚਲੀ ਜਾਵੇ। ਤੇ ਬਾਈ ਦੀਆਂ ਬਹੁਤੀਆਂ ਗੱਲਾਂ ਵੀ ਕਰਨ ਦੀ ਲੋੜ ਨਹੀਂ। ਬਾਈ ਦੇ ਧੰਨਵਾਦ ਸਾਰੀਆਂ ਤੇ ਕੈਮਰਾ ਮਾਰ ਲੈ। ਬਾਈ ਦੀ ਕੁਆਲਿਟੀ ਦੀਆਂ ਬੱਕਰੀਆਂ ਵੀ ਚੰਗੀਆਂ ਨੇ ਤੇ ਬਾਈ ਵੀ ਚੰਗਾ। ਇੱਕ ਬੂਰ ਕੰਨੀ ਬੱਕਰੀ ਲਿਆ ਫੜ ਕੇ।
ਆ ਬੋਰ ਕਰਨੀ ਫੜੀ ਫੜੀ ਫੜੀ।
ਤੇ ਬਾਈ ਦਾ ਪਿੰਡ ਖਾਨਪੁਰ, ਜ਼ਿਲ੍ਹਾ ਲੁਧਿਆਣਾ ਤੇ ਰੂਪਾ ਫ਼ਿਲਮਾਂ ਆਲੇ ਦੇ ਪਿੰਡ ਦਾ ਬੰਦਾ, ਉਹ ਵੀ ਮੇਰਾ ਹੈ।
ਨੌ। ਉਹ ਆਪਣਾ ਹੀ ਆ, ਆਪਣਾ ਹੀ ਆ, ਬੱਕਰੀਆਂ ਇਕੱਠੀਆਂ ਹੀ ਹੁੰਦੀਆਂ ਨੇ। ਆ ਬਾਈ ਆਪਣਾ ਉਹਦੇ ਹੀ
ਇਕੱਠੀਆਂ ਹੁੰਦੀਆਂ ਨੇ।
ਹਾਂ, ਇਹ ਉਹਦੇ ਨਾਲ ਪਾਲੀ ਹੈ।
ਨਾਲ। ਹਾਂ, ਪਾਲੀ ਆ।
ਤੇ ਬਾਈ ਇੱਧਰ ਮੂੰਹ ਕਰ ਇਹਦਾ।
ਭਾਈ ਭਾਈ ਹੀ ਅਸੀਂ ਦੋਏ।
ਅੱਛਾ, ਭਾਈ ਭਾਈ ਹੋ, ਇੱਕ ਆਪਦੀਆਂ ਬੱਕਰੀਆਂ ਚਾਰਦਾ, ਇੱਕ ਉਹਦੀਆਂ ਚਾਰਦਾ।
ਭਾਈ ਭਾਈਆਂ ਛਕੇ ਭਾਈ। ਹਾਂ ਹਾਂ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਇਕੱਠੀਆਂ ਹੁੰਦੀਆਂ ਨੇ।
ਤੇ ਬਾਈ ਦਾ ਨੰਬਰ ਲਿਓ ਜੀ।
ਨੰਬਰ 98550
ਹੈਂ,
98550 98550 69154, 98550 69154।
ਤੇ ਹੁਣ ਛੇਲੀਆਂ ਲੈਣੀਆਂ ਹੁਣ ਤਾਂ ਬਾਈ ਦੇ ਨਾਲ ਸਿੱਧਾ ਸੰਪਰਕ ਕਰੋ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ ਦਵਾਂਗੇ।
ਹੈ ਜੀ, ਭੇਡਾਂ ਵੀ ਨੇ, ਲੇਲੀਆਂ ਲੈਣੀਆਂ ਹੁਣ, ਲੇਲੇ ਲੈਣੇ ਹੁਣ ਤਾਂ ਬਾਈ ਨਾਲ ਸਿੱਧਾ ਸੰਪਰਕ ਕਰੋ।
ਹਾਂ ਜੀ ਹਾਂ, ਸਭ ਕੁਛ ਆ ਜੀ, ਭੇਡਾਂ ਬੱਕਰੀਆਂ।
ਤੇ ਇਹ ਨੰਬਰ ਤੁਹਾਨੂੰ ਵੀਡੀਓ 'ਚ ਦੇਤਾ ਤੇ ਵੀਡੀਓ 2-4 ਦਿਨਾਂ ਨੂੰ ਬਣਾ ਕੇ ਐਡਿਟ ਕਰਕੇ ਬਾਈ ਨੂੰ ਚਾੜ ਕੇ ਦਿਖਾਵਾਂਗੇ।
ਹਾਂ ਜੀ ਹਾਂ, ਤਸੱਲੀ ਨਾਲ ਦਵਾਂ, ਕੋਈ ਇੱਕ ਨਹੀਂ। ਹਾਂ ਜੀ ਹਾਂ, ਵਾਹ ਜੀ।
ਹੈ ਜੀ,
ਭੇਡ ਜਿਹੜੀ ਮਰਜ਼ੀ ਲੈ ਲਈ, ਕਜਲੀ ਲੈ ਲਈ, ਗੰਗਾ ਪਾਰੀ ਲੈ ਲਈ, ਜਗਰਾਤੀ ਲੈ ਲਈ,
ਭੇਡ ਜਿਹੜੀ ਮਰਜ਼ੀ ਲੈ ਲਈ, ਗੰਗਾ ਪਾਰੀ ਲੈ ਲਈ, ਜਗਰਾਤੀ ਲੈ ਲਈ, ਜਮਨਾ ਪਾਰੀ ਲੈ ਲਈ ਤੇ ਗੰਗਾ ਪਾਰੀ ਲੈ ਲਈ,
ਕਜਲੀ
ਹਾਂ, ਸ਼ੌਂਕੀ ਸ਼ੌਂਕੀ ਸਾਰੇ ਦੇ ਆ।
ਕਾਲੀ ਲੈ ਲਈ, ਪਾਠਾਂ ਵਾਲੀ ਲੈ ਲਈ, ਸ਼ਿਆਮ ਕੀ ਭੇਡ ਲੈ ਲਈ, ਜਿਹੜੀ ਮਰਜ਼ੀ ਲੈ ਲਈ।
ਬਸ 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 ਬਸ, ਮੁੱਢ ਤੋਂ ਚੱਲੇ ਆਉਨੇ ਆ, ਤੀਜੀ ਚੌਥੀ ਪੀੜ੍ਹੀ ਚੱਲਦੀ ਆ ਰਾਜੂ।
ਹੁਣ ਤਾਂ ਬਈ ਹਰੇਕ ਹੀ ਕਹਿੰਦਾ ਮੇਰੀ ਪੰਜਵੀਂ ਪੀੜ੍ਹੀ ਚੱਲ ਗਈ।
ਨਹੀਂ ਸੱਚ ਆ, ਉਹ ਜਮਾਂਦਰੂ ਆ ਜੀ। ਹੈਗੀ ਇਹਦਾ ਆਲੇ ਦੁਆਲੇ ਪੰਜਾਬ 'ਚ ਪਤਾ ਲੱਗ ਜਾਂਦਾ।
ਤੇ ਬਾਕੀ ਜਿਹੜੇ ਆਪਾਂ ਪੁਰਾਣੇ ਆ,
ਹੁਣ ਤੇਰਾ ਕਿਤੇ, ਹੁਣ ਤੈਨੂੰ ਕੋਈ ਕਿਵੇਂ ਕਹਿ ਦੂਗਾ ਵੀ ਤੂੰ ਕੱਲ ਬੱਕਿਆਂ, ਤੇਰੀ ਤਾਂ ਉਮਰ ਹੀ ਆਣਗੀ ਜਿਹਨੂੰ ਪਤਾ ਪੁਰਾਣੇ ਪਾਲੀਆਂ ਨੂੰ।
ਨਹੀਂ ਜਿਹੜੇ ਬੰਦੇ ਨੇ ਪੁਰਾਣੇ, ਉਹਨਾਂ ਦੀ ਕਈ ਕਈ ਪੀੜ੍ਹੀਆਂ ਗੁਜ਼ਰੇ ਗਈਆਂ।
ਹੋ ਹੁਣ ਵਿੱਚ ਅਗਲਾ ਕਹਿੰਦਾ ਮੈਕ ਚੱਕ ਕੇ ਰਾਜੂ ਪੈਸਿਆਂ ਦਾ ਮਾਰਾ ਲੱਗ ਗਿਆ। ਹੁਣ ਤੇਰਾ ਤਾਂ ਸਾਨੂੰ ਪਤਾ ਵੀ ਮਾਲ ਮੁੱਲ ਤੋਂ, ਤੂੰ ਤਾਂ ਮੁੱਢ ਤੋਂ ਬੱਕਰੀਆਂ ਵਾਲਾ ਵਾ।
ਉਹ ਪੈਸਿਆਂ ਦਾ ਵੀ ਲਾਲਚ ਨਹੀਂ, ਕਹੀ ਜਾਵੇ ਅਸੀਂ ਕੰਮ ਕਰਨੇ ਹੱਥੀ ਜੋ ਕਰਨਾ।
ਉਹ ਦੁਨੀਆ ਤਾਂ ਕਹਿੰਦੀ ਆ। ਉਹ ਹੁਣ ਅਗਲਾ ਕਹਿੰਦਾ ਬੱਕਰੀਆਂ ਲਾਲਚ ਨੂੰ ਰੱਖੇ ਨੇ ਪਏ ਨੇ, ਆਪਣਾ ਤਾਂ ਕਿੱਤਾ ਇਹ, ਆਪਾਂ ਤਾਂ ਇਹਨਾਂ ਦੇ ਨਾਲ ਹੀ ਮਰਨਾ, ਨਾਲ ਹੀ ਰਹਿਣਾ
ਯਾਰ ਮੈਂ ਅੱਜ ਉਰੇ ਕਿੰਨੇ ਕੁ ਰੁਪਈਏ ਵੱਟ ਲਏ, ਮੈਂ ਲੋਕਾਂ ਦੀ ਲੋਕ ਸੇਵਾ ਕਰੀ ਹੈ।
ਬਸ। ਇਹ ਉਹੀ ਗੱਲ ਹੈ ਨਾ, ਇਹਦਾ ਇੱਕ ਸ਼ੌਂਕ ਨਾਲ ਜਾਗਿਆ ਹੈ ਆਪਣੇ।
ਕੀ ਤੋਂ ਮੈਂ ਰੁਪਈਏ ਲੈ ਲਏ? ਕਿਸੇ ਨੇ 150 ਤੇਲ ਨੂੰ ਦੇਤਾ ਤਾਂ ਮੈਂ ਮੋੜਿਆ ਨਹੀਂ, ਖੁਸ਼ੀ ਹੈ।
ਬਸ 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 ਬਸ। ਅੱਜ ਤਾਂ ਪਹਿਲਾਂ ਗੱਲ ਕਰਕੇ ਰਹੇ, ਰਾਜੂ ਨੇ ਦੇਖਿਆ, ਕਹਿੰਦੇ ਅਸੀਂ ਕਹਿੰਦੇ ਇੱਥੇ ਆਇਆ ਨਹੀਂਗਾ।
ਮੈਂ ਹਰੇਕ ਮੰਡੀਆਂ ਦੀ ਡਿਊਟੀ ਪਗਾ ਰਿਹਾ, ਕੋਈ ਦਿਨ ਰਾਤ ਪਗਾ ਕੇ ਤਾਂ ਦੇਖੋ।
ਪਤਾ ਮੈਨੂੰ, ਮੈਨੂੰ ਪਤਾ ਨਹੀਂ ਪੱਕਣੀ।
ਔਖਾ
ਰੋਜ਼ ਦੀ ਰੋਜ਼ ਨਵਾਂ ਬੋਲਣਾ, ਨਵਾਂ ਚੱਲਣਾ, ਨਵੇਂ ਤੋਂ ਨਵਾਂ ਟੱਕਰਨਾ ਮੈਨੂੰ।
ਕਹਿੰਦਾ ਅਗਲਾ।
ਇਹ ਤਾਂ ਮੇਰਾ ਚੈਨਲ ਆਪਦਾ, ਹਰੇਕ ਨਵੇਂ ਵੀਡੀਓ ਵਾਲਿਆਂ ਨਾਲ ਮੈਂ ਚੱਲ ਰਿਹਾ ਦਿਨ ਰਾਤ।
ਵਾਹ ਹਾਂ, ਸੱਚ ਸੱਚ ਸੱਚ, ਸਹੀ ਹੈ ਗੱਲ।
ਮੈਂ ਦੱਸ ਕੀ ਤੋਂ ਪੌਂਡ ਲੈ ਲਏ ਭਾਈ, ਕੀ ਤੋਂ ਰੁਪਈਏ ਲੈ ਲਏ, ਹਰੇਕ ਦੀ ਵੀਡੀਓ ਚੜਾਉਣਾ ਮੈਂ, ਕਦੇ ਰਾਜਸਥਾਨ, ਕਦੇ ਕਿਤੇ, ਕਦੇ ਕਿਤੇ, ਦਿਨ ਰਾਤ ਇੱਕ ਬਣਾਈ ਹੈ।
ਬਸ ਬਸ ਬਸ, ਮੈਂ ਪਤਾ ਸਾਨੂੰ, ਪਤਾ ਸਾਨੂੰ ਪਤਾ। ਬਸ ਬਸ, ਸਹੀ ਗੱਲ ਆ, ਸਹੀ ਗੱਲ ਆ। ਤੈਂ ਹੀ ਬੱਕਿਆਂ ਦਾ ਚਾਨਣ ਪਾਇਆ, ਨਹੀਂ ਕਿਸੇ ਨੂੰ ਕੀ ਪਤਾ ਲੱਗਣਾ ਸੀ।
ਤੇ ਬੱਕਰੀਆਂ ਪ੍ਰਮੋਟ ਕਰਤੀਆਂ, ਕਿੱਤਾ ਵਧਾਤਾ, ਕੰਮ ਵਧਾਤਾ, ਮੈਂ ਕੀ ਮਾੜਾ ਕਰਤਾ ਬਈ?
ਹੋ ਬਸ, ਇਹ ਤੈਂ ਦੁਨੀਆ ਬੱਕਰੀਆਂ ਪੰਜਾਬ 'ਚ ਰਖਾਤੀਆਂ, ਨਹੀਂ ਬੱਕਰੀਆਂ ਰਹਿੰਦੀਆਂ ਨਹੀਂ ਬਰੀਡ
ਹੈ ਨਹੀਂ ਚਲੀਆਂ ਜਾਂਦੀਆਂ ਇੱਥੋਂ ਬਰੀਡਾਂ, ਪਰ ਮੇਰੀ ਲੋਕਾਂ ਨੇ ਕਦਰ ਨਹੀਂ ਕਰੀ।
ਨਹੀਂ ਕਰੀ।
ਮੈਨੂੰ ਕਮੈਂਟਾਂ ਰਾਹੀਂ ਗਾਲਾਂ ਬਹੁਤ ਦਿੱਤੀਆਂ ਨੇ ਔਰ ਹੁਣ ਵੀ ਦੇ ਰਹੇ ਨੇ।
ਕੱਢਦੇ ਨੇ, ਉਹ ਦੇਈ ਜਾਂਦੇ ਨੇ, ਦੇਣ ਵਾਲੇ ਦਾ ਭਲਾ ਕਰੇ ਬਾਈ।
ਮੈਂ ਕਹਿੰਦਾ ਦੇਈ ਚੱਲੋ। ਮੇਰਾ ਕੀ ਵਿਗੜੂ?
ਬਸ ਬਸ।
ਮੈਂ ਵੀਡੀਓ ਪ੍ਰਮੋਟ ਕਰਨੀ ਹੈ, ਵੀਡੀਓ ਚਾੜਨੀ ਹੈ।
ਹਾਂ, ਬਸ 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 ਬਸ।
ਮੈਂ ਤਾਂ ਲੋਕਾਂ ਦੀ ਬੱਲੇ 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 ਐਂ ਕਰਨਾ ਹੈ।
ਸਹੀ ਹੈ, ਸਹੀ ਹੈ।
ਮੈਂ ਤਾਂ ਬੱਲੇ ਬੱਲੇ ਕਰਾਉਣੀ ਹੈ, ਮੈਨੂੰ ਚਾਹੇ ਥੱਲੇ ਥੱਲੇ ਕਰੀ ਜਾਓ।
ਸਹੀ ਗੱਲ ਹੈ, ਸਹੀ ਹਾਂ।
ਮੈਂ ਨਹੀਂ ਗੁੱਸਾ ਮੰਨਦਾ ਵੀ ਮੈਂ ਤਾਂ ਬਾਈਆਂ ਦਾ ਧੰਨਵਾਦ ਕਰਨਾ, ਜਿਉਂਦੇ ਰਹੋ ਗਾਲਾਂ ਦੇਣ ਵਾਲਿਓ।
ਬਸ ਜੀ ਬਸ।
ਮੈਂ ਮੰਡੀਆਂ 'ਚ ਜਾਈਏ ਜਾਊਂ, ਜੋਗਲ ਮਰਦਾ ਨਹੀਂ।
ਬਸ ਬਸ ਜੀ ਬਸ।
ਲੈ Raju Goat Farm Dirba Punjab, ਇਹ ਮੇਰਾ ਚੈਨਲ ਹੈ।
ਪਤਾ ਬਾਈ, ਪਤਾ ਆਪਾਂ ਨੂੰ। ਹਾਂ ਜੀ ਹਾਂ।
ਕੁੱਲ ਚੈਨਲਾਂ ਵਾਲੇ ਬਾਈਆਂ ਨੂੰ ਕਹਿਣਾ ਵੀਡੀਓ ਬਣਾਓ, ਚਾੜੋ।
ਹਾਂ ਜੀ ਹਾਂ, ਤੇਰੀ ਬਦੌਲਤੀ ਸੰਸਾਰ ਬੱਕਰੀਆਂ ਦਾ ਵਿੱਚ ਵੜਿਆ।
ਮੈਂ ਤਾਂ ਕਹਿੰਦਾ ਮੇਮਣਾ ਬੱਚਾ ਕੋਈ ਵੀ ਰੱਖੋ, ਮੈਂ ਤਾਂ ਕਹਿੰਦਾ ਕੰਮ ਵਧਾਓ, ਕੰਮ ਚੰਗਾ ਕਰੋ, ਬੱਚਿਆਂ ਨੂੰ ਨਸ਼ੇ ਪੱਤੇ ਤੋਂ ਬਚਾਓ।
ਸਹੀ ਗੱਲ ਆ। ਬਸ ਫਰਕ ਪੈਂਦਾ ਬਹੁਤ ਜਿੰਨਾ।
ਕਿਉਂ ਜੀ? ਸਾਡਾ ਪੰਜਾਬ ਤਾਂ ਉਹੀ ਬੇੜਾ ਗਰਕ ਹੋ ਗਿਆ।
ਸਹੀ ਗੱਲ ਆ, ਸਹੀ ਗੱਲ ਆ।
ਵੀ ਬੱਕਰੀਆਂ ਰੱਖੋ, ਮੇਮਨੇ ਰੱਖੋ, ਬਿਜ਼ਨਸ ਕਰੋ, ਮੁਰਗੀਆਂ ਦਾ ਫਾਰਮ ਖੋਲੋ, ਬੱਕਰਿਆਂ ਦਾ ਖੋਲੋ, ਸਾਤੋਂ ਵਿੱਦਿਆ ਲਓ, ਸਿਖਲਾਈ ਲਓ।
ਸਹੀ ਗੱਲ ਆ, ਸਹੀ ਗੱਲ ਆ।
ਜਿੰਨਾ ਕੁ ਜਾਣਦੇ ਤੁਹਾਨੂੰ ਦੱਸਾਂਗੇ, ਦਵਾਈ ਬੂਟੀ ਸਭ ਕੁਝ ਦੱਸਾਂਗੇ।
ਦੱਸਾਂਗੇ। ਸਹੀ ਗੱਲ ਆ।
ਤੇ ਬਾਕੀ ਖਿਮਾ ਦਾ ਜਾਚਕ ਆਂ, ਜੇ ਕੋਈ ਗਲਤੀ ਦਾ ਟੱਪਾ ਬੋਲਿਆ ਗਿਆ ਹੋਵੇ
ਠੀਕ ਹੈ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ, ਬਹੁਤ
ਤਾਂ ਛੋਟਾ ਵੀਰ ਨੂੰ ਮਾਫ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇਹਨਾਂ ਮਿਲਦਾ ਗਿਲਦਾ ਰਿਹਾ।
ਕੋਈ ਨਾ ਜੀ, ਕੋਈ
ਚਲੋ ਠੀਕ ਆ ਮਹਾਰਾਜ, ਬਹੁਤ ਤੁਹਾਡਾ ਧੰਨਵਾਦ।
ਆ ਵੀ ਚੱਲੀਏ।